ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜਦੇ ਹੋ ਤੀਰਥ ਵਰਲਡ ਦੇ ਨਾਲ। ਸਮੇਂ-ਸਮੇਂ ਇਤਿਹਾਸ ਦੇ ਨਾਲ ਸਾਂਝਾਂ ਵੀ ਪਾਉਂਦੇ ਰਹਿੰਦੇ ਹਾਂ ਤੇ ਗੁਰੂ ਦੇ ਸ਼ਬਦ ਨਾਲ ਜੋੜਦੇ ਵੀ ਰਹਿੰਦੇ ਹਾਂ। ਅੱਜ ਅਸੀਂ ਤੁਹਾਨੂੰ ਬਾਣੀ ਦਾ ਪਾਠ ਕਿਵੇਂ ਕਰੀਏ, ਇਹ ਵੀਡੀਓ ਸੁਣਾਵਾਂਗੇ ਭਾਈ ਪਿੰਦਰਪਾਲ ਸਿੰਘ ਜੀ ਦੀ, ਜੋ ਇੱਕ ਕਥਾ ਪ੍ਰਚਾਰਕ ਵੀ ਨੇ ਤੇ ਬਹੁਤ ਵਧੀਆ ਗਿਆਨ ਦਾ ਲੰਗਰ ਵੀ ਲਾ ਰਹੇ ਨੇ। ਤੇ ਉਹਨਾਂ ਦੇ ਵਿਚਾਰ ਸੁਣੋ ਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਓ। ਇਹ ਵੀਡੀਓ ਪੂਰੀ ਦੇਖਿਓ, ਆਪਣੇ ਬੱਚਿਆਂ ਨੂੰ ਵੀ ਦਿਖਾਇਓ ਤਾਂ ਕਿ ਤੁਹਾਡੇ ਬੱਚੇ ਵੀ ਸ਼ਬਦ ਸਿਮਰਨ ਨਾਲ ਜੁੜ ਸਕਣ।
ਸਤਿਗੁਰੂ ਨੇ ਇਹ ਵੀ ਬਾਣੀ ਵਿੱਚ ਬਖਸ਼ਿਸ਼ ਕੀਤੀ ਕਿ ਇਨਸਾਨ ਬਾਣੀ ਪੜ੍ਹਨ ਵਾਸਤੇ ਤੇ ਬਾਣੀ ਸੁਣਨ ਵਾਸਤੇ ਆਇਆ ਹੈ। ਮੈਂ ਇਸ ਕਰਕੇ ਪਹਿਲਾਂ ਸਿਰਫ ਆਪ ਜੀ ਦੇ ਸਨਮੁਖ ਇੱਕ ਬੇਨਤੀ ਕਰਨੀ ਚਾਹਨਾ ਕਿ ਗੁਰੂ ਕੇ ਸਿੱਖੋ, ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਕੇਵਲ ਗੁਰੂ ਜ਼ਬਾਨੀ ਤੌਰ ਤੇ ਮੰਨੀਏ ਨਾ, ਇਹਨੂੰ ਆਤਮਿਕ ਤੌਰ ਤੇ ਸਵੀਕਾਰ ਕਰ ਲਈਏ ਕਿ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਤੋਂ ਬਿਨਾਂ ਸਾਡਾ ਪਾਰ ਉਤਾਰਾ ਨਹੀਂ। ਕੀਰਤਨ ਹੋਇਆ, ਪਾਠ ਹੋਇਆ, ਕਥਾ ਹੋਈ, ਆਪਾਂ ਸੁਣੀ, ਇਹ ਵੀ ਇੱਕ ਤਰੀਕਾ ਹੈ। ਪਰ ਜਿੰਨੀ ਦੇਰ ਤੱਕ ਆਪਾਂ ਖੁਦ ਗੁਰਬਾਣੀ ਦਾ ਅਭਿਆਸ ਨਹੀਂ ਕਰਾਂਗੇ, ਪ੍ਰੈਕਟਿਸ ਨਹੀਂ ਕਰਾਂਗੇ, ਓਨੀ ਦੇਰ ਚ ਇੱਕ ਜ਼ਿੰਦਗੀ ਚ ਕਿਵੇਂ ਪਲਟ ਆ ਸਕਦਾ ਹੈ? ਇੱਕ ਵਾਰ ਇੱਥੇ ਅਰਜ਼ ਕੀਤੀ ਸੀ, ਅਸੀਂ ਅਰਦਾਸ ਵੀ ਜਦੋਂ ਕਰਨੇ ਹਾਂ, ਸਾਡੀ ਅਰਦਾਸ ਦਾ ਪਹਿਲਾ ਪਦਾ ਇਹਨਾਂ ਸ਼ਬਦਾਂ ਨਾਲ ਸੰਪੂਰਨ ਹੁੰਦਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕੀ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦੀਦਾਰ ਕੀ ਨੇ। ਦੇਖੋ ਹੁਣ ਮਹਾਰਾਜ ਜੀ ਦਾ ਪ੍ਰਕਾਸ਼ ਰੁਮਾਲਾ ਸਾਹਿਬ ਦੇ ਥੱਲੇ ਹੈ, ਹਜ਼ੂਰ ਦਾ ਪ੍ਰਕਾਸ਼। ਚਲੋ ਲਫ਼ਜ਼ ਅਸੀਂ ਪ੍ਰਕਾਸ਼ ਵਰਤਨੇ। ਹੁਣ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਤਾਂ ਹੈ ਅੱਖਾਂ ਨਾਲ ਦੇਖਣਾ, ਉਹ ਵੀ ਲਫ਼ਜ਼ ਦੀਦਾਰ ਹੋ ਗਿਆ। ਪਰ ਉੱਥੇ ਜਦੋਂ ਸਾਡੇ ਪੂਰਵਜਾਂ ਨੇ, ਸਾਡੇ ਬਜ਼ੁਰਗਾਂ ਨੇ ਰਹਿਤ ਮਰਿਆਦਾ ਵਿੱਚ ਤੇਗ ਬਹਾਦਰ ਸਿਮਰਿਆਂ ਤੋਂ ਬਾਅਦ ਜਿਹੜੀ ਅਰਦਾਸ ਦੀ ਇਬਾਰਤ ਬਣਾਈ, ਉਹਦੇ ਵਿੱਚ ਉਹਨਾਂ ਨੇ ਦਸਾਂ ਪਾਤਸ਼ਾਹੀਆਂ ਦੀ ਜੋਤ, ਚੇਤੇ ਰੱਖਿਓ, ਦਸਾਂ ਪਾਤਸ਼ਾਹੀਆਂ ਬਹੁਵਚਨ ਲਿਆ ਹੈ, ਦੀ ਜੋਤ ਜਿਹੜਾ ਹੈ ਉਹ ਇੱਕ ਵਚਨ ਹੈ। ਬਹੁਵਚਨ ਔਰ ਇੱਕ ਵਚਨ ਦੇ ਸੁਮੇਲ ਨਾਲ ਇਹ ਸ਼ਬਦ ਬਣੇ। ਇਹਦਾ ਮਤਲਬ ਪਾਤਸ਼ਾਹੀਆਂ 10 ਨੇ, ਜੋਤਾਂ 10 ਨਹੀਂ। ਹਾਲਾਂ ਅਕਸਰ ਅਸੀਂ ਸ਼ਬਦ ਕਹਿ ਵੀ ਦਿੰਦੇ ਹਾਂ ਕਿ ਗੁਰੂ ਨਾਨਕ ਸਾਹਿਬ ਦੀ ਪੰਜਵੀਂ ਜੋਤ, ਗੁਰੂ ਨਾਨਕ ਸਾਹਿਬ ਦੀ 10ਵੀਂ ਜੋਤ। ਯਾਦ ਰੱਖਿਓ, ਗੁਰੂ ਨਾਨਕ ਦਾ ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ, 10 ਤੱਕ ਦੇਹ ਬਦਲਦੀ ਹੈ, ਪਰ ਜੋਤ ਨਹੀਂ ਬਦਲਦੀ। ਜੋਤ ਕੇਵਲ ਉਹੀ ਹੈ ਜਿਹੜੀ ਗੁਰੂ ਨਾਨਕ ਸਾਹਿਬ ਦੇ ਆਪਣੇ ਅੰਦਰ ਪ੍ਰਕਾਸ਼ਮਾਨ ਹੈ। ਦੂਜੀ ਤੀਜੀ ਜੋਤ ਨਹੀਂ ਆਪਾਂ ਕਹਿ ਸਕਾਂਗੇ। ਇਸ ਕਰਕੇ ਉਹਨਾਂ ਨੇ ਜਿਹੜੇ ਸ਼ਬਦ ਵਰਤੇ, ਬਾਣੀ 'ਚ ਸ਼ਬਦ ਵੀ ਆਇਆ ਕਿ ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ। ਜੋਤ ਉਹੀ, ਕਿਹੜੀ ਜੋਤ ਜੀ? ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ।
ਉਹ ਕਿਹੜੀ ਜੋਤ? ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਸੱਚ ਇਹ ਵੇ ਉਹ ਜੋਤ, ਇੱਥੇ ਲਫ਼ਜ਼ ਵਰਤੇ ਕਿ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਅਗਲਾ ਲਫ਼ਜ਼ ਦਰਸ਼ਨ ਦੀਦਾਰ ਨੇ। ਉੱਥੇ ਸ਼ਬਦ ਜੇ ਕਈ ਵਾਰੀ ਦਰਸ਼ਨ ਦੀਦਾਰ ਕਰਾਂਗੇ, ਦਰਸ਼ਨ ਲਫ਼ਜ਼ ਸੰਸਕ੍ਰਿਤ ਦਾ ਹੈ, ਦੀਦਾਰ ਲਫ਼ਜ਼ ਫਾਰਸੀ ਦਾ ਹੈ, ਪਰ ਦੋਨਾਂ ਦੇ ਅਰਥ ਇੱਕੋ ਬਣਨਗੇ ਕਿ ਦੇਖਣ ਦੀ ਕਿਰਿਆ। ਪਰ ਉੱਥੇ ਸਾਡੇ ਬਜ਼ੁਰਗਾਂ ਨੇ ਸ਼ਬਦ ਪਾਇਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ, ਪਾਠ ਨਹੀਂ ਪਾਇਆ, ਪਾਠ ਦੀਦਾਰ ਪਾਇਆ ਕਿ ਜਿਸ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨੇ ਨੇ, ਉਹ ਖੁਦ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰੇ। ਪਾਠ ਕਰਨ ਵਾਲਾ ਹੀ ਗੁਰੂ ਕੇ ਦੀਦਾਰ ਪਾਏਗਾ। ਜਿਸ ਨੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਨਹੀਂ ਕੀਤਾ ਗੁਰਮੁਖੋ, ਉਹਨੇ ਗੁਰੂ ਗ੍ਰੰਥ ਸਾਹਿਬ ਦੇ ਦੀਦਾਰ ਕਿੱਥੇ ਕੀਤੇ? ਫਿਰ ਬੇਨਤੀ ਨੂੰ ਕਈ ਵਾਰੀ ਮਨ ਚ ਆਏਗਾ, ਹੁਣ ਸਾਨੂੰ ਪੜ੍ਹਨਾ ਨਹੀਂ ਆਉਂਦਾ, ਅਸੀਂ ਕਿਵੇਂ ਪਾਠ ਕਰੀਏ? ਤੇ ਮੈਂ ਸੁਬਾਹ ਵੀ ਇੱਕ ਬੇਨਤੀ ਕੀਤੀ ਸੀ, ਗੁਰੂ ਗ੍ਰੰਥ ਸਾਹਿਬ ਨੂੰ ਅਰਦਾਸ ਕਰਕੇ ਆਪਾਂ ਪਾਠ ਕਰੀਏ, ਸਤਿਗੁਰੂ ਸਾਨੂੰ ਸੁਮੱਤ ਦੇ ਪਾਠ ਕਰਨ ਤੇ ਸਮਝਣ ਦੀ ਜਾਚ ਆ ਜਾਏ। ਪਾਠ ਕਰਨ ਦਾ ਅਰਥ ਇੱਕ ਤਰੀਕਾ ਸੰਥਿਆ ਰਾਹੀਂ, ਚਲੋ ਇਹ ਤਾਂ ਲਫ਼ਜ਼ਾਂ ਦਾ ਉਚਾਰਨ ਹੈ, ਪਰ ਉਸ ਸੂਖਮ ਗਿਆਨ ਨੂੰ ਸਮਝਣਾ ਬੜਾ ਮੁਸ਼ਕਲ ਹੈ। ਤੁਸੀਂ ਦੇਖੋ, ਉਚਾਰਨ ਸਾਰੇ ਇੱਕੋ ਜਿਹੇ ਕਰਨਗੇ, ਪਰ ਸੁਰਤ ਦੀ ਪਕੜ ਸਾਰਿਆਂ ਦੀ ਇੱਕੋ ਜਿਹੀ ਨਹੀਂ ਹੋਵੇਗੀ। ਉਚਾਰਨ ਸਭ ਦਾ ਇੱਕੋ ਜਿਹਾ ਹੋ ਸਕਦਾ, ਪਾਠ ਕਰਨ ਵਾਲੇ ਪਾਠੀਆਂ ਦਾ ਉਚਾਰਨ ਇੱਕੋ ਹੋਵੇ, ਪਰ ਚੇਤੇ ਰੱਖਿਓ, ਆਚਰਣ ਇੱਕੋ ਨਹੀਂ। ਕੀਰਤਨ ਕਰਨ ਵਾਲੇ ਕੀਰਤਨੀਆਂ ਦਾ ਉਚਾਰਨ ਇੱਕੋ ਹੋਵੇਗਾ, ਪਰ ਸੁਰਤ ਦੀ ਉਚਾਈ ਓਨੀ ਜ਼ਿਆਦਾ ਹਰ ਇੱਕ ਦੀ ਨਹੀਂ ਹੋ ਸਕਦੀ। ਇੱਥੇ ਬੇਨਤੀ ਕਰਾਂਗਾ, ਜੇ ਪਾਠ ਕਰ ਨਹੀਂ ਸਕਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਸੁਣਨ ਦੀ ਭਗਤੀ ਨੂੰ ਸਵੀਕਾਰ ਕੀਤਾ। ਜੇ ਪਾਠ ਨਹੀਂ ਕਰ ਸਕਦੇ, ਉਹਨੂੰ ਸੁਣੋ। ਹਜ਼ੂਰ ਨੇ ਕਿਹਾ, ਇੱਥੇ ਲਫ਼ਜ਼ ਪਾਠ ਦੀਦਾਰ ਵਰਤਿਆ, ਭਾਵੇਂ ਉਹ ਬੋਲ ਕੇ ਕਰੋ ਤੇ ਭਾਵੇਂ ਕੰਨਾਂ ਨਾਲ ਪਾਠ ਸੁਣ ਲਵੋ, ਕੰਨਾਂ ਨਾਲ ਸੁਣਿਆ ਹੋਇਆ ਪਾਠ ਵੀ ਦੀਦਾਰ ਹੋ ਜਾਂਦਾ ਹੈ। ਉਂਝ ਵੈਸੇ ਜਿਹੜੇ ਦਰਸ਼ਨਾਂ ਦਾ ਸਬਜੈਕਟ ਹੈ, ਉਹਦੇ ਵਿੱਚ ਕਿਹਾ ਗਿਆ ਕਿ ਸਰਵਣ ਵੀ ਇੱਕ ਦਰਸ਼ਨ ਹੈ। ਪ੍ਰਤੱਖ ਦਰਸ਼ਨ ਕਿਸੇ ਨੂੰ ਦੇਖਣਾ, ਕਿਸੇ ਦੀ ਆਵਾਜ਼ ਸੁਣ ਲੈਣੀ, ਉਹਦੇ ਲਈ ਲਫ਼ਜ਼ ਇਹ ਸਰਵਣ ਦਰਸ਼ ਵਰਤਿਆ। ਉਂਝ ਵੀ ਸੱਚ ਇਹ ਵੇ ਕਿ ਜਿਹੜੀ ਬਾਣੀ ਗੁਰੂ ਨੇ ਬੋਲੀ ਹੈ, ਸੱਚ ਇਹ ਵੇ ਕਿ ਉਸ ਬਾਣੀ ਨੂੰ ਗੁਰੂ ਨੇ ਖੁਦ ਸੁਣਿਆ ਹੈ। ਜਿਹੜਾ ਅਨੁਭਵ ਸੀ, ਉਹਨੂੰ ਪ੍ਰਤੱਖ ਅੱਖਰਾਂ ਦਾ ਲਫ਼ਜ਼ ਦੇਣ ਲਈ ਉਹ ਜ਼ਬਾਨ ਤੋਂ ਸ਼ਬਦ ਬੋਲੇ। ਮੈਂ ਬੇਨਤੀ ਇਸ ਕਰਕੇ ਕਰਾਂਗਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ, ਕਿ ਪਾਠ ਕਰੋ, ਪਾਠ ਸੁਣੋ, ਇਹ ਗੁਰੂ ਦੇ ਦੀਦਾਰ ਨੇ।
ਪਾਠ ਕਰਦਿਆਂ ਭੱਜਣਾ ਨਹੀਂ ਵੀ ਇੰਨੇ ਅੰਗ ਮੈਂ ਹਰ ਹਾਲਤ 'ਚ ਕਰਨੇ ਨੇ, ਇੰਨੇ ਵਜੇ ਭੋਗ ਪੈਣਾ ਹੀ ਚਾਹੀਦਾ, ਸਮਾਪਤੀ ਹੋਣੀ ਚਾਹੀਦੀ ਹੈ। ਦਾਸ ਤਾਂ ਬੇਨਤੀ ਕਰਦਾ ਹੈ ਕਿ ਚਾਰ ਅੰਗ ਰੋਜ਼ ਗੁਰੂ ਗ੍ਰੰਥ ਸਾਹਿਬ ਦੇ ਪਾਠ ਕਰ ਲਓ ਤੇ ਪੂਰੇ ਇੱਕ ਸਾਲ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਹੋ ਜਾਣਗੇ। ਜੇ ਇੱਕ ਅੰਗ ਰੋਜ਼ ਪਾਠ ਕਰੋ ਤੇ ਗੁਰਮੁਖੋ 4 ਸਾਲਾਂ 'ਚ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਹੋ ਜਾਣਗੇ। ਚਾਰ ਅੰਗ ਪੜ੍ਹਦਿਆਂ ਕਿਤਨਾ ਕੁ ਵਕਤ ਲੱਗਦਾ ਹੈ। ਖੈਰ, ਫਿਰ ਮੈਂ ਇੱਕ ਬੇਨਤੀ ਹੋਰ ਕਰਦੇ ਹਾਂ, ਉਸ ਵਿਚਾਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕੀ ਹੈ ਮਕਸਦ ਦਾਸ ਦਾ ਆਪ ਜੀ ਦੇ ਸਨਮੁਖ ਬੇਨਤੀ ਕਰਨ ਦਾ? ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਉਹਨਾਂ ਦਾ ਪਾਠ ਕਿਵੇਂ ਕਰੀਏ? ਕਿਉਂਕਿ ਇੱਕ ਤਾਂ ਚਲੋ ਉਚਾਰਨ ਵਾਲਾ ਪੱਖ ਹੋ ਗਿਆ। ਫੁਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚ ਨੇ, ਜਿੱਥੇ ਹਰ ਹਾਂ ਲਫ਼ਜ਼ ਆਉਂਦਾ ਹੈ ਜੀ, ਡਿਠੇ ਸਭੇ ਥਾਵ ਨਹੀਂ ਤੁਧ ਜਿਹਾ ਬੱਧੋ ਪੁਰਖ ਵਿਧਾਤੇ, ਤਾਂ ਤੂੰ ਸੋਇਆ, ਉਹਦੇ ਵਿੱਚੋਂ ਦਾ ਹਰ ਹਾਂ। ਵੈਸੇ ਇਹ ਫੁਨੇ ਲਫ਼ਜ਼ ਕਾਵਿ ਦਾ ਇੱਕ ਬਣਤਰ ਹੈ ਜੀ, ਜਿਵੇਂ ਵਾਰ ਹੈ, ਸ਼ਲੋਕ ਹੈ, ਦੋਹਰਾ ਹੈ। ਫੁਨੇ ਦਾ ਅਰਥ ਹੈ, ਫੁਨ ਦਾ ਅਰਥ ਹੈ ਦੁਬਾਰਾ। ਫੁਨੇ ਦਾ ਅਰਥ ਹੈ ਉਹ ਕਾਵਿਕ ਰਚਨਾ, ਪਰ ਇੱਥੇ ਕਾਵਿਕ ਰਚਨਾ ਦੇ ਅਰਥ ਇਹ ਨਾ ਸਮਝਣਾ ਮੈਂ ਬਾਣੀ ਦੇ ਸ਼ਬਦ ਥੱਲੇ ਵਰਤ ਰਿਹਾ ਕਾਵਿਕ, ਨਹੀਂ। ਇਹ ਬਾਰਾਂਮਾਂਹ ਵੀ ਤਾਂ ਕਵਿਤਾ ਦੀ ਇੱਕ ਰਚਨਾ ਹੈ ਜੀ, ਇੱਕ ਛੰਦ ਹੈ। ਅਸਲ 'ਚ ਫੁਨੇ ਹੈ ਕਿ ਕਾਵਿਕ ਉਹ ਰਚਨਾ ਜਿਸ ਦੇ ਪਦਿਆਂ ਵਿੱਚ ਸਮਾਪਤੀ ਤੇ ਇੱਕ ਸ਼ਬਦ ਵਾਰ-ਵਾਰ ਦੁਬਾਰਾ ਆਵੇ। ਜਿਵੇਂ ਹਰ ਹਾਂ, ਇਹ ਲਫ਼ਜ਼ ਵਾਰ-ਵਾਰ ਤੁਸੀਂ ਦੇਖਦੇ ਹੋ ਆਉਂਦਾ ਉੱਥੇ। ਉਸ ਵਿੱਚ ਹਜ਼ੂਰ ਨੇ ਬਾਣੀ ਕਿਵੇਂ ਪੜ੍ਹੀ ਜਾਏ, ਉਹਦਾ ਇੱਕ ਤਰੀਕਾ ਦੱਸਿਆ ਹੈ। ਤੇ ਇਹ ਵੀ ਸੱਚ ਹੈ ਕਿ ਜਿਸ ਚੀਜ਼ ਨਾਲ ਸਾਡੇ ਅੰਦਰ ਦਾ ਲਗਾਅ ਹੋਵੇਗਾ, ਉਹ ਜੜ ਹੋਵੇ ਚਾਹੇ ਚੇਤਨ ਹੋਵੇ, ਸੱਚੀ ਗੱਲ ਬੰਦਾ ਇੰਨਾ ਪ੍ਰਭਾਵਿਤ ਹੁੰਦਾ ਉਸ ਚੀਜ਼ ਤੋਂ, ਜੜ ਚੀਜ਼ ਤੋਂ ਵੀ ਬੰਦਾ ਪ੍ਰਭਾਵਿਤ ਹੁੰਦਾ ਜੀ। ਜੜ ਦਾ ਅਰਥ ਹੈ ਜਿਹੜੀ ਇੱਕ ਜਗ੍ਹਾ ਤੇ ਖਲੋਤੀ, ਤੇ ਚੇਤਨ ਦਾ ਅਰਥ ਹੈ ਜਿਹੜੀ ਚੱਲਦੀ ਫਿਰਦੀ। ਤੁਸੀਂ ਦੇਖੋ, ਕਈ ਵਾਰੀ ਬੰਦਾ ਚੰਗੀ ਮੋਟਰ ਕਾਰ ਤੇ ਸਵਾਰੀ ਕਰਦਾ, ਮੰਨ ਲਓ ਉਹ ਕਿਤੇ ਉਹ ਖਰਾਬ ਹੋ ਜਾਏ, ਐਕਸੀਡੈਂਟ ਹੋ ਜਾਏ, ਉਹ ਕਹਿੰਦਾ ਭਾਵੇਂ ਗੱਡੀਆਂ ਤਾਂ ਬਹੁਤ ਨੇ, ਮੇਰਾ ਉਹਦੇ ਨਾਲ ਲਗਾਅ ਬੜਾ ਸੀ। ਇੱਕ ਮੈਟਲ ਦਾ ਟੁੱਟਣਾ ਵੀ ਉਹਦੇ ਅੰਦਰ ਨੂੰ ਕਈ ਦਿਨ ਪ੍ਰਭਾਵਿਤ ਕਰਕੇ ਰੱਖਦਾ ਜੀ। ਘਰ 'ਚ ਕੁੱਤੇ ਲੋਕਾਂ ਰੱਖੇ, ਪੰਛੀ ਰੱਖੇ, ਉਸ ਜੀਵ ਦੀ, ਉਸ ਦੀ ਮੌਤ ਹੋਣੀ ਕਈ ਬੰਦਿਆਂ ਨੂੰ ਸੱਚੀ ਮੁੱਚੀ ਇੰਜ ਇੰਜ ਪ੍ਰਭਾਵਿਤ ਕਰ ਜਾਂਦੀ ਹੈ ਕਿ ਜਿਵੇਂ ਪਰਿਵਾਰ ਦਾ ਇੱਕ ਜੀਅ ਚਲਾ ਗਿਆ ਹੈ। ਕਿਉਂਕਿ ਮਨੁੱਖ ਜਿਹਦੇ ਨਾਲ ਆਪਣਾ ਲਗਾਅ ਰੱਖਦਾ ਹੈ, ਉਸ ਦੇ ਹਰ ਜੀਵਨ ਤੇ ਪੈਂਦੇ ਪ੍ਰਭਾਵ ਨੂੰ ਮਨੁੱਖ ਦਾ ਮਨ ਵੀ ਕਬੂਲਦਾ ਹੈ, ਸਵੀਕਾਰਦਾ ਹੈ। ਫਿਰ ਇਸ ਬੇਨਤੀ ਨੂੰ ਥੋੜ੍ਹਾ ਜਿਹਾ ਮੈਂ ਦੁਹਰਾ ਸਕਾਂ, ਜਿਸ ਵਿੱਚ ਸਾਡਾ ਲਗਾਅ ਹੋਵੇਗਾ, ਜਿਸ ਨਾਲ ਅਸੀਂ ਜੁੜੇ ਹੋਵਾਂਗੇ, ਅੰਦਰੂਨੀ ਤੌਰ ਤੇ ਉਹਦਾ ਦੁੱਖ, ਉਹਦਾ ਸੁੱਖ, ਉਹਦਾ ਲਾਭ, ਉਹਦਾ ਹਾਨ ਸਾਡੇ ਮਾਨਸਿਕ ਜੀਵਨ ਨੂੰ ਜ਼ਰੂਰ ਪ੍ਰਭਾਵਿਤ ਕਰੇਗਾ। ਇਸ ਕਰਕੇ ਗੁਰੂ ਨੇ ਜਦੋਂ ਲੱਗਣ ਦੀ ਗੱਲ ਵੀ ਕਹੀ, ਉਹਨਾਂ ਨੇ ਇੱਕ ਸ਼ਬਦ ਵਰਤਿਆ, ਲਾਗਨਾ ਲਾਗਨ ਨੀਕਾ ਹਜ਼ੂਰ ਦਾ ਬਚਨ, ਗੁਰ ਚਰਨੀ ਮਨ ਲਾਗਣਾ। ਹਜ਼ੂਰ ਨੇ ਸ਼ਬਦ ਵਰਤੇ, ਜੇ ਲੱਗਣਾ ਹੈ ਤੇ ਗੁਰੂ ਚਰਨਾਂ ਵਿੱਚ ਲੱਗ। ਫਿਰ ਬੇਨਤੀ ਕਰਾਂ, ਜਦੋਂ ਪਾਠ ਕਰਦੇ ਹਾਂ ਸਾਡਾ ਚਿੱਤ ਗੁਰਬਾਣੀ ਵਿੱਚ ਲੱਗ ਜਾਏ। ਵਾਹਿਗੁਰੂ ਜੀ, ਜਦੋਂ ਉਹ ਲੱਗੇਗਾ, ਜਿਵੇਂ ਬਾਹਰ ਮੁਖੀ ਜਿਸ ਚੀਜ਼ ਵਿੱਚ ਚਿੱਤ ਲੱਗਾ ਹੋਵੇ, ਉਹਦਾ ਦੁੱਖ ਸੁੱਖ ਗੁਣ ਔਗਣ ਸਾਡੇ ਅੰਦਰ ਨੂੰ ਪ੍ਰਭਾਵਿਤ ਕਰਦੇ ਨੇ। ਜਿਹਦਾ ਚਿੱਤ ਗੁਰੂ ਕੀ ਬਾਣੀ 'ਚ ਲੱਗ ਜਾਏਗਾ, ਸੱਚ ਏਵੇ ਉਸ ਸ਼ਬਦ ਦੀ ਉਡਾਰੀ ਸਾਡੇ ਅੰਦਰ ਦੇ ਜੀਵਨ ਨੂੰ ਪ੍ਰਭਾਵਿਤ ਜ਼ਰੂਰ ਕਰੇਗੀ। ਸਾਡਾ ਇਹ ਇਸੇ ਕਰਕੇ ਸ਼ਬਦ ਗੁਰੂ ਦਾ ਜਿਹੜਾ ਮਹਾਰਾਜ ਜੀ ਨੇ ਕਨਸੈਪਟ ਦਿੱਤਾ, ਉਹ ਸਾਡਾ ਜਦੋਂ ਚਿੱਤ ਜੁੜੇਗਾ ਉਧਰ, ਬਾਕੀ ਪਾਸਿਓਂ ਆਪਣੇ ਆਪ ਜੁੜਨਾ। ਗੁਰੂ ਸਾਹਿਬ ਨੇ ਇੱਕ ਫੁਨਾ ਕਿਹਾ ਜੀ ਬਾਣੀ ਪੜ੍ਹਨ ਬਾਰੇ। ਉਹ ਫੁਨਾ ਹੈ ਕਿ ਮਿੱਤ ਕਾ ਚਿੱਤ ਅਨੂਪ ਮਰਮ ਨਾ ਜਾਣੀਏ। ਮੇਰੇ ਮਿੱਤਰ ਦਾ ਚਿੱਤ, ਇਹਦੇ ਮੈਂ ਅੱਖਰੀ ਅਰਥ ਹੀ ਕਰਾਂਗਾ, ਮੇਰੇ ਮਿੱਤਰ ਦਾ ਚਿੱਤ ਅਨੂਪ ਦਾ ਅਰਥ ਹੈ ਉਪਮਾ ਤੋਂ ਰਹਿਤ ਹੈ, ਉਹਦੀ ਉਪਮਾ ਹੋ ਹੀ ਨਹੀਂ ਸਕਦੀ। ਮਿੱਤ ਕਾ ਚਿੱਤ ਅਨੂਪ ਮਰਮ ਨਾ ਜਾਣੀਐ, ਗਾਹਕ ਗੁਣੀ ਅਪਾਰ ਸੋ ਤਤ ਪਛਾਨੀਐ। ਜਿਹੜੇ ਗੁਣਾਂ ਦੇ ਗ੍ਰਾਹਕ ਨੇ, ਸੱਚੀ ਮੁੱਚੀ ਗੁਰਬਾਣੀ ਨੂੰ ਅੰਦਰੋਂ ਸਮਝਣ ਵਾਲੇ ਨੇ, ਲਤੀਫ ਅਕਲ ਵਾਲੇ ਨੇ, ਉਹ ਗੁਰਬਾਣੀ ਵਿੱਚੋਂ ਤਤ ਵਸਤੂ ਨੂੰ ਪਹਿਚਾਨ ਲੈਂਦੇ ਨੇ। ਮਿੱਤ ਕਾ ਚਿੱਤ, ਹੁਣ ਮਿੱਤਰ ਦਾ ਚਿੱਤ ਕੀ ਹੈ ਜੀ? ਮਿੱਤ ਦਾ ਚਿੱਤ ਤਾਂ ਗੁਰਬਾਣੀ ਹੈ। ਗੁਰੂ ਦਾ ਜਿਹੜਾ ਆਪਾ ਹੈ ਉਹ ਤਾਂ ਕੇਵਲ ਸ਼ਬਦ ਹੈ ਜੀ। ਇਸੇ ਕਰਕੇ ਇਸ ਗੱਲ ਨੂੰ ਸਮਝੀਏ ਕਿ ਜਦੋਂ ਗੁਰੂ ਆਪਣੀ ਦੇਹ ਨੂੰ ਬਿਨਸਨਹਾਰ ਜਾਣ ਕੇ ਛੱਡਦਾ ਹੈ, ਪਰ ਉਹ ਆਪਣੇ ਆਪੇ ਨੂੰ ਮਰਨ ਨਹੀਂ ਦਿੰਦਾ। ਇਹਦੇ ਵਿੱਚੋਂ ਨਿਕਲਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਦਸਾਂ ਪਾਤਸ਼ਾਹੀਆਂ ਦੀ ਜੋਤ ਬਿਰਾਜਮਾਨ ਹੈ। ਜੋਤ ਦਾ ਅਰਥ ਆਪਾ ਹੈ, ਸਰੀਰ ਆਪਾ ਨਹੀਂ ਹੁੰਦਾ। ਆਪਾ ਤਾਂ ਉਹ ਹੈ ਜਿਹਨੇ ਕਦੀ ਬਿਨਸਣਾ ਨਹੀਂ। ਇਹ ਆਪਾ ਨਹੀਂ, ਇਹ ਪਰਕਾ ਹੈ, ਕਿਉਂਕਿ ਇਹਨੇ ਖਿੰਨ ਖਿੰਨ ਬਦਲਦਾ ਪਿਆ, ਖਿੰਨ ਖਿੰਨ ਚ ਤਬਦੀਲੀ ਆ ਰਹੀ। ਹਜ਼ੂਰ ਨੇ ਉੱਤੇ ਸ਼ਬਦ ਜਿਹੜਾ ਵਰਤਿਆ ਭਾਈ ਕਿ ਮੇਰੇ ਮਿੱਤਰ ਦਾ ਚਿੱਤ ਸ਼ਬਦ ਹੈ, ਗੁਰੂ ਹੈ, ਉਹਦੀ ਉਪਮਾ ਕੋਈ ਨਹੀਂ ਕਰ ਸਕਦਾ। ਮਿੱਤ ਕਾ ਚਿੱਤ ਅਨੂਪ ਸੋ ਮਰਮ ਨਾ ਜਾਣੀਐ, ਗਾਹਕ ਗੁਣੀ ਅਪਾਰ ਸੋ ਤਤ ਪਛਾਨੀਐ। ਇਹਦੇ ਵਿੱਚੋਂ ਤਤ ਗਿਆਨ ਨੂੰ ਸਮਝਣਗੇ ਜਿਹੜੇ ਗੁਣਾਂ ਦੇ ਗ੍ਰਾਹਕ ਨੇ। ਅਗਲੀ ਤੁਕ ਏ ਚਿੱਤੈ ਚਿੱਤ ਸਮਾਏ, ਇਹ ਦੋ ਲਫ਼ਜ਼ ਆਏ ਨੇ, ਚਿੱਤੈ ਚਿੱਤ ਸਮਾਏ। ਜੇ ਆਪਣੇ ਚਿੱਤ ਨੂੰ ਤੂੰ ਗੁਰੂ ਦੇ ਚਿੱਤ ਵਿੱਚ ਮਿਲਾ ਦੇ, ਫਿਰ ਬੇਨਤੀ ਹੈ ਕਿ ਇਹ ਮਿਲਦਾ ਨਹੀਂ, ਬੜਾ ਮੁਸ਼ਕਲ ਜੇ। ਇਸ ਕਰਕੇ ਤੁਸੀਂ ਦੇਖੋਗੇ ਗੁਰਬਾਣੀ ਵਿੱਚ ਜਦੋਂ ਅਭੇਦਤਾ ਦੀ ਗੱਲ ਕੀਤੀ ਨਾ, ਪਾਣੀ ਵਿੱਚ ਪਾਣੀ ਮਿਲਣ ਦੀ ਗੱਲ ਕਹੀ, ਜੋਤ ਵਿੱਚ ਜੋਤ ਮਿਲਣ ਦੀ ਗੱਲ ਕਹੀ, ਕਿਤੇ ਗੁਰੂ ਗ੍ਰੰਥ ਸਾਹਿਬ ਵਿੱਚ ਪਾਣੀ ਵਿੱਚ ਤੇਲ ਮਿਲਣ ਦੀ ਗੱਲ ਨਹੀਂ ਕਹੀ। ਹੈ ਤਾਂ ਦੋਨੋਂ ਹੀ ਲਿਕਵਿਡ, ਤੇਲ ਵੀ ਤਰਲ ਹੈ, ਪਾਣੀ ਵੀ ਤਰਲ ਹੈ, ਪਰ ਇਹ ਪੂਰਨ ਤੌਰ ਤੇ ਅਭੇਦ ਨਹੀਂ ਹੁੰਦੇ।
ਜੋਤ ਵਿੱਚ ਜੋਤ ਅਭੇਦ ਹੁੰਦੀ ਹੈ, ਪਾਣੀ ਵਿੱਚ ਪਾਣੀ ਮਿਲ ਜਾਂਦਾ ਹੈ। ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਵਿੱਚ ਦੋ ਲਫ਼ਜ਼ ਬੜੀ ਵਾਰੀ ਗੁਰਦੇਵ ਨੇ ਦੁਹਰਾਏ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ। ਜੋਤ ਵਿੱਚ ਜੋਤ ਰਲ ਸਕਦੀ ਹੈ, ਪਾਣੀ ਵਿੱਚ ਪਾਣੀ ਰਲ ਸਕਦਾ ਹੈ। ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ। ਉੱਥੇ ਜੋਤ ਤੇ ਪਾਣੀ ਦੋਨਾਂ ਦੀ ਉਦਾਹਰਨ ਦਿੱਤੀ। ਮੈਂ ਫਿਰ ਬੇਨਤੀ ਕਰਾਂਗਾ ਕਿ ਆਪਣੇ ਇਸ ਚਿੱਤ ਨੂੰ ਗੁਰੂ ਦੇ ਚਿੱਤ ਵਿੱਚ ਮਿਲਾ ਦੇ। ਜਦੋਂ ਮੈਂ ਫਿਰ ਦੁਹਰਾ ਦੇਣਾ ਗੱਲ ਜਿਹੜੀ ਕਹੀ, ਜਿਹਦੇ ਵਿੱਚ ਆਪਣਾ ਚਿੱਤ ਲੱਗਾ ਹੋਵੇਗਾ, ਉਹਦਾ ਦੁੱਖ ਸੁੱਖ, ਉਹਦੇ ਜ਼ਿੰਦਗੀ ਦਾ ਹਰ ਪੜਾਅ ਸਾਡੀ ਜ਼ਿੰਦਗੀ ਨੂੰ ਪ੍ਰਭਾਵਿਤ ਕਰੇਗਾ। ਤੇ ਜੇ ਸਾਡਾ ਚਿੱਤ ਗੁਰੂ ਨਾਨਕ ਦੇ ਚਿੱਤ ਵਿੱਚ ਸਮਾ ਜਾਏਗਾ, ਉਹ ਇੰਨਾ ਵਿਸ਼ਾਲ ਚਿੱਤ ਹੈ, ਸਾਡੇ ਅੰਦਰ ਦੇ ਚਿੱਤ ਦੇ ਦੁੱਖ ਦੂਰ ਕਰ ਦੇਵੇਗਾ। ਚਿੱਤੈ ਚਿੱਤ ਸਮਾਏ ਤਾਂ ਹੋਵੈ ਰੰਗ ਘਣਾ, ਹਰ ਹਾਂ ਚੰਚਲ ਚੋਰੈ ਮਾਰ ਤਾਂ ਪਾਵੈ ਸੱਚ ਧਨਾ। ਮੈਂ ਇਸ ਕਰਕੇ ਆਰੰਭ 'ਚ ਕੁਝ ਮਿੰਟਾਂ 'ਚ ਲੈ ਗਿਆ, ਅਸੀਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨੇ ਹਾਂ। ਕਿਉਂਕਿ ਅੱਜ ਬਿਲਕੁਲ ਨੈਗੇਟਿਵ ਨਹੀਂ ਇਹਨੂੰ ਗੱਲ ਨੂੰ ਲੈਣਾ ਕਿ ਜਿਸ ਦੀ ਹਜ਼ੂਰੀ 'ਚ ਬੈਠੇ ਹੁੰਨੇ ਆ, ਉਹਦੀ ਗੱਲ ਬੜੀ ਘੱਟ ਕੀਤੀ ਜਾਂਦੀ ਹੈ। ਆਪੋ ਆਪਣੀਆਂ ਗੱਲਾਂ ਹੁੰਦੀਆਂ ਨੇ, ਕਰੰਟ ਮਸਲਿਆਂ ਤੇ ਬੋਲਿਆ ਜਾਂਦਾ ਹੈ, ਤੇ ਵਾਹਿਗੁਰੂ ਜੀ ਚਾਹੀਦਾ ਵੀ ਹੈ, ਪਰ ਮੈਂ ਫਿਰ ਵੀ ਤੁਹਾਨੂੰ ਬੇਨਤੀ ਕਰ ਦਿਆਂ, ਜਿਸ ਗੁਰੂ ਦੇ ਕੋਲ ਤੁਸੀਂ ਆ ਕੇ ਮੱਥਾ ਟੇਕਦੇ ਹੋ, ਇਹ ਗੁਰੂ ਕਹਿੰਦਾ ਸਤ ਸੰਗਤ ਹੁੰਦੀ ਹੋਵੇ ਜਿੱਥੇ ਕੇਵਲ ਰੱਬ ਦੇ ਨਾਮ ਦੀ ਗੱਲ ਹੁੰਦੀ ਹੈ, ਜਿੱਥੇ ਸ਼ਬਦ ਦੀ ਗੱਲ ਹੈ। ਸਤ ਸੰਗਤ ਕੈਸੀ ਜਾਣੀਐ ਜਿੱਥੈ ਏਕੋ ਨਾਮ ਵਖਾਣੀਐ, ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਅਸੀਂ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਾਂਗੇ, ਇਹ ਤਾਂ ਮੇਰਾ ਖਿਆਲ ਘੱਟੋ ਘੱਟ ਜੇ ਪਾਠ ਵੀ ਨਹੀਂ ਕਰਦੇ, ਇੰਨਾ ਕੁ ਤਾਂ ਚੇਤੇ ਰੱਖੀਏ ਗੁਰੂ ਗ੍ਰੰਥ ਸਾਹਿਬ ਦਾ ਸਟਰਕਚਰ ਕੀ ਹੈ, ਇਹਦਾ ਢਾਂਚਾ ਕੀ ਹੈ, ਕੀ ਹੈ ਗੁਰੂ ਗ੍ਰੰਥ ਸਾਹਿਬ ਦੇ ਅੰਦਰ, ਕਿੰਨੇ ਰਾਗ ਨੇ, ਕਿੰਨੇ ਗੁਰੂ ਸਾਹਿਬਾਨ ਦੀ ਬਾਣੀ ਹੈ, ਭਗਤਾਂ ਦੇ ਕਿੰਨੇ ਸ਼ਬਦ ਨੇ, ਸਵਈਏ ਭੱਟਾਂ ਦੇ। ਚਲੋ ਇੰਨੇ ਲਫ਼ਜ਼ ਤਾਂ ਸਾਨੂੰ ਚੇਤੇ ਰੱਖਣੇ ਚਾਹੀਦੇ ਆ ਨਾ, ਜੇ ਕੋਈ ਪੁੱਛ ਲਵੇ ਤਾਂ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਇੱਕ ਲਫ਼ਜ਼ ਮੈਂ ਵਰਤਿਆ, ਥਿਤ ਵਾਰਕ ਬਾਣੀ। ਹਾਲਾਂ ਇਹ ਬਾਣੀ ਦਾ ਸਿਰਲੇਖ ਨਹੀਂ, ਮੈਂ ਥਿਤ ਵਾਰਕ ਲਫ਼ਜ਼ ਤਾਂ ਵਰਤਿਆ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਬਹੁਤ ਬਾਣੀ ਐਸੀ ਹੈ ਜਿਹੜੀ ਟਾਈਮ ਦੇ ਹੈਡਿੰਗ ਦੇ ਥੱਲੇ ਹੈ, ਟਾਈਮ ਦੇ ਸਿਰਲੇਖ ਥੱਲੇ ਹੈ। ਕਿਉਂਕਿ 12 ਮਾਹ ਨੂੰ ਸਮਝਣ ਲਈ ਸਾਨੂੰ ਇਹ ਗੱਲ ਪਹਿਲਾਂ ਸਮਝਣੀ ਪਏਗੀ। ਮੈਂ ਵਕਤ ਬਾਰੇ ਨਹੀਂ ਸ਼ਬਦ ਬੋਲ ਰਿਹਾ। ਤੇ ਗੁਰੂ ਗ੍ਰੰਥ ਸਾਹਿਬ ਟਾਈਮ ਦੀ ਗੱਲ ਕਰਦੇ ਆ, ਹਾਲਾਂਕਿ ਉਹ ਟਾਈਮ ਵਿੱਚ ਰਹਿ ਕੇ, ਟਾਈਮਲੈਸ ਨਾਲ, ਕਾਲ ਵਿੱਚ ਰਹਿ ਕੇ ਅਕਾਲ ਨਾਲ ਜੁੜਨ ਦੀ ਗੱਲ ਗੁਰੂ ਗ੍ਰੰਥ ਸਾਹਿਬ ਕਰਦੇ। ਹੁਣ ਮੇਰਾ ਜਨਮ ਹੋਇਆ, ਤੁਹਾਡਾ ਜਨਮ ਹੋਇਆ, ਅਸੀਂ ਕਾਲ 'ਚ ਵਿਚਰਨੇ ਪਏ ਹਾਂ, ਪਰ ਇਸ ਕਾਲ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਜਿਹਦੀ ਸੁਰਤ ਸ਼ਬਦ ਨਾਲ ਜੁੜ ਜਾਏਗੀ ਪਿਆਰਿਓ, ਉਹ ਕਾਲ ਦੇ ਪਰਦੇ ਪਾੜ ਕੇ ਅਕਾਲ ਵਿੱਚ ਅਭੇਦ ਹੋ ਜਾਏਗਾ।
ਸੋ ਇਹ ਸੀ ਗਿਆਨੀ ਪਿੰਦਰਪਾਲ ਜੀ, ਭਾਈ ਪਿੰਦਰਪਾਲ ਜੀ, ਜਿਨ੍ਹਾਂ ਨੇ ਗੁਰਬਾਣੀ ਦੇ ਵਿੱਚੋਂ ਆਪਣੇ ਬਚਨਾਂ ਰਾਹੀਂ ਇਹ ਦੱਸਿਆ ਕਿ ਅਸੀਂ ਨਾਮ ਸਿਮਰਨ ਕਿਵੇਂ ਕਰੀਏ, ਨਾਮ ਕਿਵੇਂ ਜਪੀਏ, ਉਸ ਪਰਮਾਤਮਾ ਨਾਲ ਕਿਵੇਂ ਜੁੜੀਏ। ਸੋ ਵੀਡੀਓ ਬਾਰੇ ਵਿਚਾਰ ਆਪ ਹੀ ਦੇ ਦਿਓ, ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਸਤਿ ਸ਼੍ਰੀ ਅਕਾਲ।